ਸ਼ਰਧਾ ਦੀ ਖਿਚੜੀ ਤੇ ਹਾਂਡੀ ਵਾਲੀ ਸੰਗਤ। ਪਟਨੇ ਤੋਂ ਸਤਿਗੁਰ ਜੀ ਸੰਮਤ 1728 ਵਿੱਚ ਤੁਰੇ। ਸੰਗਤ ਦੇ ਪ੍ਰੇਮ ਕਰਕੇ ਤੁਰਦਿਆਂ ਤੁਰਦਿਆਂ ਦੇਰ ਹੋ ਗਈ। ਬਹੁਤ ਕਾਹਲ ਕਰਨ ਤੇ ਵੀ ਮੁਸ਼ਕਲ ਨਾਲ ਦਾਨਾਪੁਰ ਤੱਕ ਆਏ। ਰਾਤ ਸਿਰ ਆਈ ਦੇਖ ਕੇ ਫੈਸਲਾ ਕਰ ਲਿਆ ਕਿ ਪਹਿਲੀ ਮੰਜ਼ਲ ਦਾ ਪਹਿਲਾ ਪੜਾਅ ਦਾਨਾਪੁਰ ਹੀ ਕੀਤਾ ਜਾਵੇ। ਪਟਨੇ ਸ਼ਹਿਰ ਦੇ ਸੇਠ ਸੰਗਤ ਰਾਮ ਦੇ ਨੌਕਰ ਨਾਲ ਸਨ। ਉਹਨਾਂ ਨੇ ਬਾਜ਼ਾਰੋਂ ਰਾਸ਼ਨ ਖਰੀਦ ਕੇ ਗੁਰੂ ਕਾ ਲੰਗਰ ਤਿਆਰ ਕੀਤਾ। ਸਤਿਗੁਰ ਜੀ ਦੇ ਵਹੀਰ ਤੋਂ ਬਿਨਾਂ ਬਹੁਤ ਸਾਰੇ ਹੋਰ ਵੀ ਦਰਸ਼ਕ ਨਾਲ ਸਨ। ਇਸ ਕਰਕੇ ਗੁਰੂ ਕਾ ਲੰਗਰ ਤਿਆਰ ਕਰਕੇ ਅਰਦਾਸ ਕੀਤੀ ਗਈ ਤੇ ਸਾਰੀ ਸੰਗਤ ਨੂੰ ਖੁੱਲ੍ਹਾ ਲੰਗਰ ਵਰਤਾਇਆ ਗਿਆ। ਉਸ ਨਗਰ ਵਿੱਚ ਇੱਕ ਬਿਰਧ ਮਾਈ ਸੀ। ਉਹ ਵਿਚਾਰੀ ਮਾਲੀ ਤੌਰ ਤੇ ਗਰੀਬਣੀ ਸੀ, ਪਰ ਦਿਲ ਦੀ ਅਮੀਰ ਸੀ। ਗੁਰੂ ਘਰ ਨਾਲ ਸ਼ਰਧਾ ਸੀ। ਉਸ ਦਾ ਚਿੱਤ ਕੀਤਾ ਕਿ ਉਹ ਸੰਗਤ ਦੀ ਸੇਵਾ ਕਰੇ। ਉਸ ਨੇ ਇੱਕ ਕੱਚੀ ਹਾਂਡੀ ਤੌੜੀ ਵਿੱਚ ਖਿਚੜੀ ਰਿੰਨ੍ਹ ਲਈ ਤੇ ਸਤਿਗੁਰ ਜੀ ਦੇ ਹਜ਼ੂਰ ਉਹ ਹਾਂਡੀ ਚੁੱਕ ਕੇ ਜਾ ਪੁੱਜੀ। ਹਜ਼ੂਰ ਦੇ ਦਰਬਾਰ ਵਿੱਚ ਪਹੁੰਚ ਕੇ ਉਸਨੇ ਬੇਨਤੀ ਕੀਤੀ, ਦਾਤਾ, ਮੇਰੇ ਪਾਸ ਇਹੋ ਕੁਝ ਹੈ, ਮੈਂ ਇਸ ਖਿਚੜੀ ਨੂੰ ਸੰਗਤ ਦੀ ਸੇਵਾ ਕਰਨੀ ਚਾਹੁੰਦੀ ਹਾਂ। ਮੇਰਾ ਚਿੱਤ ਦੀ ਅਭਿਲਾਸ਼ਾ ਹੈ, ਮੇਰੇ ਉੱਤੇ ਮਿਹਰ ਕਰੋ, ਮੇਰੇ ਜਨਮ ਮਰਨ ਦੇ ਸੰਗਲ ਕੱਟੋ। ਮੈਨੂੰ ਅੱਗੇ ਦਾ ਡਰ ਭੈ ਭੀਤ ਕਰ ਰਿਹਾ ਹੈ। ਮੇਰੇ ਚੰਗੇ ਭਾਗ ਹਨ ਜੋ ਆਪ ਇਸੇ ਰਾਹੇ ਆ ਪੁੱਜੇ, ਭੀਲਣੀ ਦੀ ਤਰ੍ਹਾਂ ਮੈਨੂੰ ਨਿਵਾਜਿਆ ਹੈ। ਹਾਂ, ਮੇਰੀ ਇੱਕ ਹੋਰ ਇੱਛਾ ਹੈ, ਉਹ ਇਹ ਹੈ ਕਿ ਮੈਂ ਆਪ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ, ਉਹ ਕਿਵੇਂ ਹੋਇਆ ਕਰਨਗੇ? ਮਾਈ ਦੀਆਂ ਸਾਰੀਆਂ ਬੇਨਤੀਆਂ ਸੁਣ ਕੇ ਜਗਤ ਦੇ ਮਾਲਕ ਨੇ ਇਉਂ ਫਰਮਾਇਆ, ਹੇ ਮਾਤਾ, ਤੇਰੀ ਘਾਲ ਥਾਏਂ ਪਈ, ਇਹ ਖਿੱਚੜ ਸੰਗਤ ਵਿੱਚ ਵਰਤਾ ਦੇ, ਤੇਰਾ ਜਨਮ ਮਰਨ ਕੱਟਿਆ ਜਾਵੇਗਾ। ਜੇਕਰ ਅਸਾਂ ਦੇ ਦਰਸ਼ਨ ਕਰਨਾ ਚਾਹੁੰਦੀ ਹੈਂ ਤਾਂ ਇਸੇ ਹਾਂਡੀ ਵਿੱਚ ਵਿੱਤ ਅਨੁਸਾਰ ਖਿਚੜੀ ਰਿੰਨ੍ਹ ਕੇ ਸੰਗਤ ਨੂੰ ਵਰਤਾ ਦਿਆ ਕਰ, ਬਸ ਅਸਾਂ ਦੇ ਦਰਸ਼ਨ ਹੋ ਜਾਇਆ ਕਰਨਗੇ। ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਿਆ ਕਰ। ਸੇਵਾਦਾਰਾਂ ਨੇ ਅਰਦਾਸ ਕਰਕੇ ਹਾਂਡੀ ਵਿੱਚੋਂ ਖਿਚੜੀ ਵਰਤਾ ਦਿੱਤੀ। ਹਾਂਡੀ ਨੂੰ ਸਤਿਗੁਰ ਜੀ ਦੇ ਅਮਾਨਤ ਸਮਝ ਕੇ ਮਾਈ ਘਰ ਨੂੰ ਚੁੱਕ ਲਿਆਈ। ਉਸ ਨੇ ਘਰ ਪੁੱਜਦਿਆਂ ਹੀ ਆਪਣੇ ਘਰ ਨੂੰ ਧਰਮਸ਼ਾਲਾ ਬਣਾ ਦਿੱਤੀ। ਸਾਧ ਸੰਗਤ ਦੀ ਸੇਵਾ ਕਰਨ ਲੱਗੀ ਤੇ ਆਏ ਗਏ ਸਾਧੂ ਤੇ ਲੋੜਵੰਦ ਬੰਦੇ ਦੀ ਸੇਵਾ ਕਰਨ ਲੱਗੀ। ਹਾਂਡੀ ਵਿੱਚ ਖਿਚੜੀ ਰਿੰਨ੍ਹ ਕੇ ਜਦੋਂ ਅਰਦਾਸ ਕਰਦੀ ਤਾਂ ਉਸ ਨੂੰ ਸੱਚਮੁੱਚ ਸਤਿਗੁਰ ਜੀ ਦੇ ਦਰਸ਼ਨ ਹੋ ਜਾਂਦੇ ਰਹੇ।
ਨਗਰ ਵਾਸੀ ਵੀ ਮਾਤਾ ਜੀ ਦੀ ਸਹਾਇਤਾ ਕਰਨ ਲੱਗੇ। ਉਹਨਾਂ ਦੀ ਸਹਾਇਤਾ ਤੇ ਅਕਾਲ ਪੁਰਖ ਦੀ ਮਿਹਰ ਨਾਲ ਮਾਤਾ ਦਾ ਘਰ ਸੰਗਤ ਆਖ ਕੇ ਯਾਦ ਕਰਨ ਲੱਗੇ। ਉਹ ਨਗਰ ਦੇ ਮਾਤਾ ਦਾ ਘਰ ਪਵਿੱਤਰ ਹੋ ਗਿਆ। ਭਾਗਾਂ ਵਾਲਾ ਅਸਥਾਨ ਅਜੇ ਤੱਕ ਪੂਜਿਆ ਜਾਂਦਾ ਹੈ। ਗੁਰੂ ਧਾਮ ਹੈ। ਜੋ ਸਤਿਗੁਰ ਜੀ ਦੀ ਸੇਵਾ ਕਰਦੇ ਹਨ, ਉਹ ਆਪ ਤੁਰ ਜਾਂਦੇ ਹਨ ਤੇ ਪਿਛਲਿਆਂ ਨੂੰ ਤਾਰ ਜਾਂਦੇ ਹਨ। ਤੀਰਥਾਂ ਦੀ ਯਾਤਰਾ ਕਰਨੀ। ਭਾਰਤ ਦੇ ਸੂਬਾ ਉੱਤਰ ਪ੍ਰਦੇਸ਼ ਪ੍ਰਾਚੀਨ ਸੱਭਿਅਤਾ ਤੇ ਧਰਮਾਂ ਦਾ ਕੇਂਦਰ ਹੈ। ਇਸ ਵਿੱਚ ਅਨੇਕਾਂ ਤੀਰਥ ਹਨ। ਪ੍ਰਾਚੀਨ ਕਾਲ ਵਿੱਚ ਆਰੀਆ ਲੋਕ ਦਰਿਆ ਗੰਗਾ ਤੇ ਜਮਨਾ ਕਿਨਾਰੇ ਬਹੁਤੇ ਰਹੇ ਸਨ। ਇਸ ਕਾਰਨ ਥਾਂ-ਥਾਂ ਤੀਰਥ ਕਾਇਮ ਹੋ ਗਿਆ। ਬਨਾਰਸ, ਅਯੁੱਧਿਆ, ਪ੍ਰਯਾਗ, ਹਰਿਦੁਆਰ ਤੇ ਮਥੁਰਾ ਆਦਿਕ ਸੰਸਾਰ ਪ੍ਰਸਿੱਧ ਤੀਰਥ ਇਸੇ ਪ੍ਰਾਂਤ ਵਿੱਚ ਹਨ। ਮਾਤਾ ਨਾਨਕੀ ਜੀ ਤੇ ਮਾਤਾ ਗੁਜਰੀ ਜੀ ਤੀਰਥਾਂ ਦੇ ਦਰਸ਼ਨ ਕਰਨ ਦੇ ਇੱਛਾਵਾਨ ਸਨ। ਉਹਨਾਂ ਨੇ ਫੈਸਲਾ ਕੀਤਾ ਕਿ ਤੀਰਥਾਂ ਦੀ ਯਾਤਰਾ ਕਰਦਿਆਂ ਹੋਇਆਂ ਜਾਣਾ ਚਾਹੀਦਾ ਹੈ। ਇੱਕ ਤਾਂ ਪੰਧ ਸੌਖਾ ਹੋ ਜਾਵੇਗਾ, ਦੂਸਰਾ ਰਾਹ ਵਿੱਚ ਯਾਤਰੂ ਵਹੀਰ ਨਾਲ ਮਿਲ ਜਾਇਆ ਕਰਨਗੇ ਤੇ ਰਾਹ ਦਾ ਖ਼ਤਰਾ ਟਲ ਜਾਇਆ ਕਰੇਗਾ। ਤੀਸਰਾ ਜੀਵਨ ਦਾ ਕੀ ਭਰੋਸਾ ਹੈ, ਫਿਰ ਖ਼ਬਰੇ ਇੱਧਰ ਆਉਣਾ ਹੈ ਕਿ ਨਹੀਂ। ਇਸ ਵਾਸਤੇ ਮਾਮੇ ਕਿਰਪਾਲ ਚੰਦ ਜੀ ਨੂੰ ਹੁਕਮ ਹੋਇਆ ਕਿ ਉਹ ਡੇਰੇ ਨੂੰ ਤੀਰਥਾਂ ਰਾਹੀਂ ਪੰਜਾਬ ਨੂੰ ਲਿਜਾਣ। ਸਭ ਤੋਂ ਪਹਿਲਾਂ ਤੀਰਥ ਰਾਹ ਵਿੱਚ ਬਨਾਰਸ ਆਇਆ। ਬਨਾਰਸ ਦਾ ਦੂਸਰਾ ਨਾਮ ਕਾਸ਼ੀ ਹੈ, ਜਿਸ ਕਾਸ਼ੀ ਵਿੱਚ ਇੱਕ ਦੋ ਨਹੀਂ ਸਗੋਂ ਹਜ਼ਾਰ ਮੰਦਰ ਹਨ, ਜਿੱਥੇ ਭਗਤਾਂ ਨੇ ਭਗਤੀ ਕੀਤੀ ਤੇ ਰਾਜੇ ਹਰੀ ਚੰਦ ਵਰਗੇ ਧਰਮੀ ਬੰਦੇ ਵਿਕੇ ਸਨ। ਗੰਗਾ ਦੇ ਕਿਨਾਰੇ ਵਿਸ਼ਾਲ ਮੰਦਰਾਂ ਵਿੱਚ ਸੇਵਾ ਸਵੇਰੇ ਤੇ ਸ਼ਾਮ ਨੂੰ ਭਗਵਾਨ ਦੀ ਪੂਜਾ ਹੁੰਦੀ ਹੈ। ਬਾਲ ਉਮਰ ਵਿੱਚ ਸਤਿਗੁਰ ਜੀ ਬਨਾਰਸ ਪੁੱਜੇ। ਗੰਗਾ ਕਿਨਾਰੇ ਇੱਕ ਧਰਮਸ਼ਾਲਾ ਵਿੱਚ ਡੇਰਾ ਲਾ ਲਿਆ। ਸਤਿਗੁਰ ਜੀ ਦੇ ਚਿਹਰੇ ਦਾ ਨੂਰ ਦੇਖ ਕੇ ਅਤੇ ਗੁਰਸਿੱਖਾਂ ਦੇ ਗੁਰੂ ਘਰ ਦੇ ਪ੍ਰੇਮੀਆਂ ਦੀ ਸ਼ਰਧਾ ਦੇਖ ਕੇ ਪੰਡਤ ਲੋਕ ਦਰਸ਼ਨ ਕਰਨ ਆਏ। ਉਹਨਾਂ ਦੇ ਮਨੋਂ ਵਿਚਾਰ ਵੱਖਰੇ ਵੱਖਰੇ ਸਨ। ਕੋਈ ਇਸ ਭਾਵਨਾ ਨਾਲ ਆਇਆ ਕਿ ਉਹ ਦੇਖੋ ਕਿ ਸਤਿਗੁਰ ਜੀ ਦੇ ਸਾਹਿਬਜ਼ਾਦੇ ਵਿੱਚ ਕਿੰਨੀ ਕੁ ਬ੍ਰਹਮ ਸ਼ਕਤੀ ਹੈ। ਕੋਈ ਇਸ ਵਿਚਾਰ ਨਾਲ ਆਇਆ ਕਿ ਉਹ ਗਿਆਨ ਚਰਚਾ ਕਰਕੇ ਲੋਕਾਂ ਨੂੰ ਦੱਸੇ ਕਿ ਕਾਂਸ਼ੀ ਦੇ ਪੰਡਤ ਬਹੁਤ ਵਿਦਵਾਨ ਹਨ। ਜੋ ਕੋਈ ਸਤਿਗੁਰ ਜੀ ਦੇ ਸਨਮੁਖ ਜੈਸੀ ਭਾਵਨਾ ਚਿੱਤ ਲੈ ਕੇ ਆਇਆ, ਤੈਸਾ ਹੀ ਉਹ ਫਲ ਪਾਉਂਦਾ ਗਿਆ। ਅਕਾਲ ਪੁਰਖ ਦੀ ਪ੍ਰੇਰਣਾ ਨਾਲ ਸਤਿਗੁਰ ਜੀ ਜਗਤ ਉੱਤੇ ਆਏ ਸਨ। ਉਹਨਾਂ ਨੂੰ ਜਗਤ ਦੇ ਹੰਕਾਰੀ ਲੋਕ ਕਿਵੇਂ ਜਿੱਤ ਸਕਦੇ ਸਨ? ਸਭ ਨੂੰ ਮੂੰਹ ਦੀ ਖਾਣੀ ਪਈ। ਸਾਰੇ ਹੈਰਾਨ ਹੋਏ। ਇੱਕ ਪੰਡਤ ਵੈਦ ਵਿਆਕਰਨ ਦਾ ਪੰਡਤ ਸੀ। ਉਸ ਨੇ ਕੁਝ ਸ਼ਲੋਕ ਪੜ੍ਹੇ ਤੇ ਸਤਿਗੁਰ ਜੀ ਅੱਗੇ ਸਵਾਲ ਕੀਤੇ। ਸਤਿਗੁਰ ਜੀ ਨੇ ਸੰਸਕ੍ਰਿਤੀ ਸ਼ਲੋਕਾਂ ਦੇ ਅਰਥ ਕਰ ਦਿੱਤੇ। ਇਹ ਦੇਖ ਸੁਣ ਕੇ ਪੰਡਤ ਦੰਗ ਰਹਿ ਗਿਆ।
ਉਸ ਦੇ ਦੰਦ ਤੇ ਬੁੱਲ੍ਹ ਜੁੜ ਗਏ। ਉਸ ਨੂੰ ਕੁਝ ਹੋਰ ਪੁੱਛਣ ਦਾ ਹੌਸਲਾ ਨਾ ਪਿਆ। ਕੁਝ ਦਿਨ ਕਾਂਸ਼ੀ ਰਹਿ ਕੇ ਸਤਿਗੁਰ ਜੀ ਅੱਗੇ ਤੁਰੇ। ਜਿੱਥੇ ਵੀ ਪੜਾਅ ਕਰਦੇ, ਉੱਥੇ ਹੀ ਮਾਤ ਲੋਕ ਦੇ ਕਲਯੁਗੀ ਜੀਵਾਂ ਨੂੰ ਤਾਰਦੇ। ਹੌਲੀ-ਹੌਲੀ ਪ੍ਰਯਾਗ, ਵਰਤਮਾਨ ਇਲਾਹਾਬਾਦ, ਪਹੁੰਚ ਗਏ। ਤ੍ਰਿਵੇਣੀ ਤੀਰਥ ਦੀ ਯਾਤਰਾ ਕੀਤੀ, ਪੁੰਨ ਦਾਨ ਕੀਤੇ ਤੇ ਅੱਗੇ ਤੁਰੇ। ਹੌਲੀ-ਹੌਲੀ ਸਾਰੇ ਤੀਰਥਾਂ ਦੇ ਦਰਸ਼ਨ ਕਰਦੇ ਹੋਏ ਮਥੁਰਾ ਬ੍ਰਿੰਦਾਵਨ ਪਹੁੰਚ ਗਏ। ਮਥੁਰਾ ਤੇ ਬ੍ਰਿੰਦਾਵਨ ਵਿੱਚ ਸ਼੍ਰੀ ਕ੍ਰਿਸ਼ਨ ਜੀ ਦੀ ਬਾਲ ਲੀਲਾ ਦੀ ਅਮਰ ਯਾਦਗਾਰ ਹੈ। ਸਤਿਗੁਰ ਜੀ ਦੇ ਪ੍ਰਕਾਸ਼ਮਈ ਪ੍ਰਭਾਵਸ਼ਾਲੀ ਚਿਹਰੇ ਨੂੰ ਜਿਸ ਵੀ ਸਿਆਣੇ ਪੁਰਸ਼ ਨੇ ਦੇਖਿਆ, ਉਸੇ ਹੀ ਕਿਹਾ, ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਕ੍ਰਿਸ਼ਨ ਜੀ ਨੇ ਮੁੜ ਕੇ ਜਨਮ ਲਿਆ ਹੈ। ਬਹੁਤ ਲੋਕਾਈ ਦਰਸ਼ਨ ਕਰਨ ਵਾਸਤੇ ਆਈ। ਨਰ ਨਾਰੀ ਸਭ ਸਤਿਗੁਰ ਜੀ ਦੇ ਚਿਹਰੇ ਨੂੰ ਦੇਖ-ਦੇਖ ਕੇ ਕੀਲੇ ਗਏ। ਸਭ ਦੇ ਹੱਥ ਜੁੜ ਗਏ। ਬੁੱਲ੍ਹਾਂ ਵਿੱਚੋਂ ਵਾਰ-ਵਾਰ ਇਹ ਸ਼ਬਦ ਨਿਕਲਣ ਲੱਗਾ, ਧੰਨ ਸਤਿਗੁਰ, ਧੰਨ ਸ਼੍ਰੀ ਕ੍ਰਿਸ਼ਨ ਜੀ। ਆਪੋ ਆਪਣੀ ਸਮਝ ਤੇ ਭਗਤੀ ਦਾ ਅਸਰ ਹੇਠ ਇਉਂ ਕਹਿੰਦੇ, ਕਲਯੁਗ ਦੇ ਪਾਪਾਂ ਨੂੰ ਖੰਡਨ ਵਾਸਤੇ ਅਤੇ ਤੁਰਕਾਂ ਦਾ ਨਾਸ ਕਰਨ ਵਾਸਤੇ ਕ੍ਰਿਸ਼ਨ ਜੀ ਨੇ ਮੁੜ ਕੇ ਅਵਤਾਰ ਧਾਰਿਆ। ਅਵਤਾਰ ਧਾਰਦੇ ਵੀ ਕਿਉਂ ਨਾ ਮਲੇਛਾਂ ਨੇ ਸਾਰੇ ਦੇਵ ਮੰਦਰਾਂ ਢਾਹ ਢੇਰੀ ਕਰ ਦਿੱਤੇ। ਧਰਮ ਦੇ ਹਾਨੀ ਹੋ ਰਹੀ ਹੈ। ਸ਼ੈਤਾਨੀ ਸ਼ਕਤੀਆਂ ਉਸੇ ਤਰ੍ਹਾਂ ਹੀ ਵਧ ਰਹੀਆਂ ਹਨ, ਜਿਵੇਂ ਕਦੀ ਪਾਂਡਵਾਂ ਸਮੇਂ ਕੌਰਵ ਵਧੇ ਹਨ। ਉਸ ਵੇਲੇ ਇੱਕ ਦ੍ਰੋਪਦੀ ਦੀ ਨਿਰਾਦਰੀ ਹੋਈ ਸੀ, ਪਰ ਅੱਜ ਲੱਖਾਂ ਦ੍ਰੋਪਦੀਆਂ ਦੇ ਚੀਰ ਹਰੇ ਜਾ ਰਹੇ ਹਨ। ਲੱਖਾਂ ਨਗਨ ਕਰਕੇ ਪਰਦੇਸਾਂ ਦੀਆਂ ਮੰਡੀਆਂ ਵਿੱਚ ਵੇਚੀਆਂ ਜਾ ਰਹੀਆਂ ਸਨ। ਦੇਵ ਪੂਜਾ ਕਰਨ ਨਹੀਂ ਦਿੱਤੀ ਜਾਂਦੀ। ਮਲੇਛ ਧਰਮ ਦਾ ਬੋਲ ਬਾਲਾ ਹੈ। ਠੀਕ ਹੈ, ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਅਵਤਾਰ ਧਾਰਿਆ ਹੈ, ਪੂਜੋ, ਸਤਿਕਾਰ ਕਰੋ। ਮਥੁਰਾ, ਬ੍ਰਿੰਦਾਵਨ ਅਤੇ ਚੌਗਿਰਦੇ ਦੇ ਸਾਰੇ ਇਸਤਰੀ ਪੁਰਸ਼ਾਂ ਨੇ ਸਤਿਗੁਰ ਜੀ ਦੇ ਦਰਸ਼ਨ ਕੀਤੇ, ਕਾਰ ਭੇਟ ਚੜ੍ਹਾਈ ਤੇ 10 ਦਿਨ ਰੱਖਿਆ। ਇੱਕ ਵਾਰ ਸਾਰੇ ਬ੍ਰਿੰਦਾਵਨ ਦੀ ਧਰਤੀ ਮੌਲੀ ਉੱਠੀ। ਪ੍ਰਸੰਨਤਾ ਦੀ ਪ੍ਰਸੰਨਤਾ ਹਰ ਪਾਸੇ ਦਿਖਾਈ ਦੇਣ ਲੱਗੀ। ਮੰਦਰਾਂ ਦੇ ਟੱਲ ਆਪਣੇ ਆਪ ਖੜਕਣ ਲੱਗ ਪਏ। ਠੰਡੀਆਂ ਹਵਾਵਾਂ ਆਈਆਂ। ਲੋਕਾਂ ਨੂੰ ਚੰਗੇ ਸੁਪਨੇ ਆਏ। ਦੇਵ ਮੂਰਤੀਆਂ ਮਸਤੀ ਵਿੱਚ ਝੂਮੀਆਂ। ਲੋਕਾਂ ਨੇ ਅਨੇਕਾਂ ਗੈਰ ਕੁਦਰਤੀ ਘਟਨਾਵਾਂ ਦੇਖੀਆਂ। ਜੋਤਸ਼ੀਆਂ ਨੇ ਜੋਤਸ਼ ਲਾ ਕੇ ਕਿਹਾ, ਇਹ ਧਰਮ ਦੀ ਰੱਖਿਆ ਕਰਨ ਵਾਲਾ ਮਹਾਂਪੁਰਖ ਪ੍ਰਗਟ ਹੋਇਆ ਹੈ। ਧਰਮ ਦਾ ਝੰਡਾ ਉੱਚਾ ਹੋਵੇਗਾ, ਇਸ ਦੀ ਸ਼ਕਤੀ ਵਧੇਗੀ ਤੇ ਮਲੇਛ ਸ਼ਕਤੀ ਘਟੇਗੀ ਅਤੇ ਤੀਸਰਾ ਪੰਥ ਚੱਲੇਗਾ। ਮਥੁਰਾ ਵਿੱਚ ਸੰਤ ਸੰਗਤਾਂ ਤੇ ਗ੍ਰਹਿਸਥੀ ਜਿਉੜਿਆਂ ਨੇ ਦਰਸ਼ਨ ਦੇ ਕੇ ਡੇਰਾ ਅੱਗੇ ਤੋਰਿਆ। ਮਥੁਰਾ ਤੋਂ ਸਿੱਧੀ ਰਿਵਾੜੀ ਨੂੰ ਆ ਗਏ। ਰਿਵਾੜੀ ਤੋਂ ਅੱਗੇ ਪੰਜਾਬ ਸ਼ੁਰੂ ਹੋ ਗਿਆ।